ਦਲਜੀਤ ਸਿੰਘ ਜੀ, ਅਮਰੀਕਾ ਅਤੇ ਈਰਾਨ ਇੱਕ ਵਾਰ ਫੇਰ ਆਹਮਣੇ ਸਾਹਮਣੇ ਹੋਣ ਦੀ ਸਥਿਤੀ ਵਿੱਚ ਪਹੁੰਚ ਚੁੱਕੇ ਨੇ। ਖਬਰਾਂ ਇੱਥੇ ਤੱਕ ਨੇ ਕਿ ਅਮਰੀਕਾ ਦਾ ਜੋ ਜੰਗੀ ਬੇੜਾ ਹੈ ਉਹ ਈਰਾਨ ਦੇ ਨੇੜੇ ਪਹੁੰਚ ਚੁੱਕਿਆ ਹੈ। ਕਿਵੇਂ ਦੇਖਦੇ ਹੋ ਇਹ ਸਾਰੀ ਘਟਨਾ ਤੁਸੀਂ ਕਿ ਦੋਨੋਂ ਦੇਸ਼ ਦੁਬਾਰਾ ਆਹਮੋ ਸਾਹਮਣੇ ਹੋ ਸਕਦੇ ਨੇ, ਇਹਨਾਂ ਵਿੱਚ ਜੰਗ ਲੱਗ ਸਕਦੀ ਹੈ, ਕਿ ਅਮਰੀਕਾ ਉਸੇ ਤਰੀਕੇ ਦਾ ਹਮਲਾ ਕਰੇਗਾ ਜਿਸ ਤਰੀਕੇ ਦਾ ਉਸਨੇ ਵੈਨਜ਼ੂਲਾ ਤੇ ਕੀਤਾ ਸੀਗਾ, ਜੋ ਉੱਥੇ ਲੀਡਰ ਖਮੇਨੀ ਨੇ ਉਹਨਾਂ ਦੇ ਖਿਲਾਫ? ਇੱਥੇ ਤੱਕ ਕਿ ਈਰਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵੱਲੋਂ ਵੀ ਤਿਆਰੀ ਪੂਰੀ ਹੈ, ਅਮਰੀਕਾ ਨੂੰ ਸਿੱਧੇ ਤੌਰ ਤੇ ਕਿਹਾ ਗਿਆ। ਕਿਵੇਂ ਦੇਖਦੇ ਹੋ ਜੋ ਲੜਾਈ ਹੁਣ ਪਹਿਲਾਂ ਕਿ ਹੁਣ ਵੈਨਜ਼ੂਲਾ ਤੋਂ ਬਾਅਦ ਗ੍ਰੀਨਲੈਂਡ ਤੋਂ ਹੁੰਦੇ ਹੁਣ ਈਰਾਨ ਦੇ ਨਾਲ ਹੋਣ ਦੀ ਸੰਭਾਵਨਾ ਲੱਗ ਸਕਦੀ ਹੈ ਕੋਈ ਇਸ ਤਰੀਕੇ ਦੀ, ਜਿਸ ਤਰੀਕੇ ਨਾਲ ਪਹਿਲਾਂ ਵੀ ਜੋ ਹਮਲਾ ਹੋਇਆ ਸੀ ਉਸ ਤੋਂ ਬਾਅਦ ਈਰਾਨ ਨੇ ਜੋ ਇੱਕ ਅਟੈਕ ਕੀਤਾ ਸੀਗਾ ਅਮਰੀਕਾ ਦੇ ਏਅਰਬੇਸ ਦੇ ਉੱਤੇ, ਉਸ ਤੋਂ ਬਾਅਦ ਅਮਰੀਕਾ ਨੇ ਕਿ ਕੋਈ ਕਾਰਵਾਈ ਨਹੀਂ ਕੀਤੀ ਸੀ, ਉੱਥੇ ਮਾਮਲਾ ਕਹਿ ਲਓ ਕਿ ਠੰਡਾ ਕਰ ਦਿੱਤਾ ਗਿਆ ਸੀਗਾ। ਹੁਣ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਜੀ, ਕੁਝ ਦਿਨ ਪਹਿਲਾਂ ਨਾ ਡੋਨਲਡ ਟਰੰਪ ਹੋਰਾਂ ਨੇ ਇੱਕ ਟਵੀਟ ਕੀਤਾ ਸੀ, ਜਿਹਦੇ ਵਿੱਚ ਇਹ ਕਿਹਾ ਸੀ ਉਹਨਾਂ ਪ੍ਰਦਰਸ਼ਨਕਾਰੀਆਂ ਨੂੰ ਜੋ ਇਸ ਵੇਲੇ ਇਰਾਨ ਦੀਆਂ ਸੜਕਾਂ ਦੇ ਉੱਤੇ ਆਪਣੀ ਹੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਨੂੰ ਕਿਹਾ ਸੀ ਕਿ "Help is on the way", ਮਤਲਬ ਕਿ ਤੁਹਾਡੀ ਮਦਦ ਲਈ ਅਸੀਂ ਆ ਰਹੇ ਹਾਂ। ਤੇ ਹੁਣ ਜਿਹੜੀਆਂ ਖਬਰਾਂ ਇਹ ਆ ਰਹੀਆਂ ਕਿ ਜਿਹੜਾ ਅਮਰੀਕਾ ਦਾ ਜੰਗੀ ਬੇੜਾ ਹੈ, ਜਿਹਦਾ ਨਾਮ ਹੈਗਾ ਇਬਰਾਹਿਮ ਲਿੰਕਨ, ਸੋ ਉਹ ਕਹਿੰਦੇ ਆ ਵੀ ਇਰਾਨ ਵਾਲੇ ਪਾਸੇ ਨੂੰ ਉਸ ਡਾਇਰੈਕਸ਼ਨ ਨੂੰ ਸਮੁੰਦਰ ਰਾਹੀਂ ਤੋਰਿਆ ਹੋਇਆ ਤੇ ਜਿਹਦੀ ਕਿ 26 ਕੁ ਜਨਵਰੀ ਨੂੰ ਉੱਥੇ ਪਹੁੰਚਣ ਦੀ ਸੰਭਾਵਨਾ ਹੈ, ਮਤਲਬ ਕਿ ਇਰਾਨ ਦੇ ਆਲੇ ਦੁਆਲੇ ਪਹੁੰਚਣ ਦੀ ਸੰਭਾਵਨਾ ਹੈ। ਸੋ ਮਤਲਬ ਮੇਰੇ ਕਹਿਣ ਦਾ ਵੀ ਜੇ ਨਾ ਜੰਗ ਕਰਨੀ ਹੋਵੇ ਅਮਰੀਕਾ ਨੇ ਇਰਾਨ ਦੇ ਨਾਲ, ਤੇ ਆਪਣਾ ਜੰਗੀ ਬੇੜਾ ਜਿਹੜਾ ਹੈਗਾ ਉਹਨੂੰ ਕਿਉਂ ਤੋਰਿਆ ਗਿਆ? ਹੁਣ ਇਹਦੇ ਵਿੱਚ ਸਵਾਲ ਇਹ ਪੈਦਾ ਹੋ ਜਾਂਦੇ ਆ ਵੀ ਜਿਹੜੀ ਇੱਕ ਪੀਸ ਬੋਰਡ ਬਣਾਇਆ ਜਾ ਰਿਹਾ ਡੋਨਲਡ ਟਰੰਪ ਵੱਲੋਂ, ਇੱਕ ਤੁਸੀਂ ਸੁਣਿਆ ਹੋਣਾ ਕਿ ਇੱਕ ਪੀਸ ਬੋਰਡ ਜਿਹੜਾ ਬਣਾਇਆ ਜਾ ਰਿਹਾ ਨਾ, ਉਹਦੇ ਵਿੱਚ ਵੱਖ-ਵੱਖ ਜਿਹੜੇ ਮੁਲਕ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ, ਇਹ ਸੱਦਾ ਪੱਤਰ ਭੇਜਿਆ ਜਾ ਰਿਹਾ। ਰੂਸ ਨੇ ਵੀ ਯੈਸ ਕੀਤੀ ਹੈ, ਹੋਰ ਵੀ ਮੁਲਕ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਉਹਦੇ ਲਈ ਕੀ ਹੈ, ਉਹ ਪੀਸ ਪ੍ਰੋਜੈਕਟ ਕਾਹਦੇ ਲਈ ਹੈਗਾ? ਉਹ ਹੈਗਾ ਗਾਜ਼ਾ ਦੇ ਵਿੱਚ ਦੁਬਾਰਾ ਸਾਰਾ ਕੁਝ ਉੱਥੇ ਉਸੇ ਤਰੀਕੇ ਨਾਲ ਬਣਾਉਣਾ ਜਿਸ ਤਰ੍ਹਾਂ ਪਹਿਲਾਂ ਸੀ, ਢਹਿ ਢੇਰੀ ਹੋਣ ਤੋਂ ਪਹਿਲਾਂ। ਸੋ ਮਤਲਬ ਜੇ ਗਾਜ਼ਾ ਦੇ ਵਿੱਚ ਪੀਸ ਕਰਨਾ ਹੈ ਤੇ ਉਹਦੇ ਲਈ ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ ਨਾ ਆਪਣੇ ਡੋਨਲਡ ਟਰੰਪ ਅਮਰੀਕਾ ਦਾ, ਕਿ ਜੇ ਗਾਜ਼ਾ ਦੇ ਵਿੱਚ ਪੀਸ ਲੈ ਕੇ ਆਉਣੀ ਹੈ ਤੇ ਉੱਥੇ ਹਮਾਸ ਨੂੰ ਖਤਮ ਕਰਨਾ ਪੈਣਾ। ਹਮਾਸ ਜੇਕਰ ਹਥਿਆਰਬੰਦ ਜਿਹੜੇ ਉਹਨਾਂ ਦੇ ਲੜਾਕੇ ਨੇ, ਜੇ ਉਹ ਉੱਥੇ ਖਤਮ ਨਹੀਂ ਹੁੰਦੇ ਤੇ ਗਾਜ਼ਾ ਦੇ ਵਿੱਚ ਪੀਸ ਨਹੀਂ ਆ ਸਕਦਾ। ਸੋ ਇਹ ਇਹਨਾਂ ਦਾ ਕੀ ਹੈਗਾ ਵੀ ਹੁਣ ਆਪਾਂ ਹਮਾਸ ਨੂੰ ਉੱਥੇ ਜਾ ਕੇ ਉਹਨਾਂ ਦੇ ਜਿਹੜੇ ਹਥਿਆਰਬੰਦ ਲੜਾਕੇ ਨੇ ਉਹਨਾਂ ਦੇ ਹਥਿਆਰ ਸੁਟਵਾਈਏ। ਤੇ ਜੇ ਹੁਣ ਇਹ ਗੱਲ ਕੀਤੀ ਜਾਵੇ ਕਿ ਜਿਹੜੀ ਹਮਾਸ ਹੈਗੀ ਆ ਉਹਨੂੰ ਪਿੱਛੋਂ ਬੈਕ ਕਰਦਾ ਆ ਰਿਹਾ ਈਰਾਨ। ਸੋ ਜੇ ਈਰਾਨ ਬੈਕ ਕਰਦਾ ਆ ਰਿਹਾ ਲੰਬੇ ਸਮੇਂ ਤੋਂ, ਮਤਲਬ ਹਮਾਸ ਜੇਕਰ ਹਜੇ ਤੱਕ ਟਿਕੀ ਹੋਈ ਹੈ ਨਾ, ਤੇ ਉਹ ਈਰਾਨ ਦੀ ਬੈਕ ਦੇ ਨਾਲ ਹੀ ਟਿਕੀ ਹੋਈ ਹੈ। ਈਰਾਨ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਹੈਗਾ ਸਾਰਾ ਆਪਣਾ ਅਸਲਾ, ਦੂਜਾ ਰਾਸ਼ਨ ਪਾਣੀ ਜਿਹੜਾ ਉਹ ਸਪਲਾਈ ਕਰਦਾ ਆ ਰਿਹਾ। ਸੋ ਹੁਣ ਪਿੱਛੇ ਆ ਜਾਂਦਾ ਇਰਾਨ। ਤੇ ਕਿਤੇ ਨਾ ਕਿਤੇ ਇਹ ਲੱਗ ਰਿਹਾ ਭਈ ਹੁਣ ਜੇ ਗਾਜ਼ਾ ਦੇ ਵਿੱਚ ਪੀਸ ਲੈ ਕੇ ਆਉਣਾ ਹੈ, ਹਮਾਸ ਨੂੰ ਖਤਮ ਕਰਨਾ ਹੈ, ਤੇ ਉਹਨਾਂ ਨੂੰ ਲੋੜ ਹੈਗੀ ਹੈ ਜਿਹੜਾ ਅਮਰੀਕਾ ਹੈ ਵੀ ਇਰਾਨ ਦਾ ਤਖਤਾ ਪਲਟ ਕੀਤਾ ਜਾਵੇ। ਜਿਹੜਾ ਉੱਥੋਂ ਦਾ ਸੁਪਰੀਮ ਲੀਡਰ ਹੈ ਖੁਮੈਨੀ, ਉਹਨਾਂ ਨੂੰ ਲਾਹ ਕੇ ਤੇ ਕੋਈ ਸਰਕਾਰ, ਕੋਈ ਹੋਰ ਪਾਰਟੀ ਦੀ ਸਰਕਾਰ ਜਿਹੜੀ ਅਮਰੀਕਾ ਪੱਖੀ ਹੋਵੇ, ਉਹ ਬਣਾਈ ਜਾਵੇ। ਉਹਦੇ ਨਾਲ ਹਮਾਸ ਦੀ ਜਿਹੜੀ ਹੈ ਇੱਕ ਤਰ੍ਹਾਂ ਦੀ ਮਦਦ ਰੁਕੇ ਤੇ ਫਿਰ ਜਿਹੜਾ ਇੱਥੇ ਪੀਸ ਲਿਆਂਦਾ ਜਾ ਸਕਦਾ। ਸੋ ਇਹ ਵੇਖਿਆ ਜਾ ਰਿਹਾ। ਪਰ ਹੁਣ ਜੇ ਇਹ ਗੱਲ ਕਰੀਏ ਵੀ ਕੀ ਅਮਰੀਕਾ ਸੌਖੇ ਪੱਧਰ ਦੇ ਉੱਤੇ, ਸੌਖੇ ਤੌਰ ਦੇ ਉੱਤੇ ਜਿਵੇਂ ਵੈਨਜ਼ੂਏਲਾ ਤੇ ਕਬਜ਼ਾ ਕੀਤਾ, ਜਿਵੇਂ ਹੋਰ ਮੁਲਕਾਂ ਦੇ ਵਿੱਚ ਤਖਤੇ ਪਲਟ ਕੀਤੇ ਨੇ, ਕੀ ਇਰਾਨ ਦੇ ਵਿੱਚ ਵੀ ਇਸ ਤਰ੍ਹਾਂ ਹੀ ਤਖਤਾ ਪਲਟ ਹੋ ਸਕਦਾ? ਇਹਦਾ ਜਵਾਬ ਹੈਗਾ ਨਹੀਂ, ਕਿਉਂਕਿ ਇਰਾਨ ਦਾ ਜਿਹੜਾ ਸੁਪਰੀਮ ਲੀਡਰ ਹੈ ਨਾ ਖੁਮੈਨੀ, ਇਹਨਾਂ ਦਾ ਇਤਿਹਾਸ ਰਿਹਾ, ਇਹ ਉਸ ਗਰੁੱਪ ਚੋਂ ਆਉਂਦੇ ਨੇ ਜਿੱਥੇ ਇਹ 72 ਕੁ ਜਾਣਿਆਂ ਨੇ ਕਹਿੰਦੇ ਵੀ ਬੜਾ ਬੰਦਾ ਜਿਹੜਾ ਹੈਗਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦਾ ਸੀ, ਉਹਨੂੰ ਰੋਕੀ ਰੱਖਿਆ ਸੀ। ਮਤਲਬ ਇਹ ਵੀ ਲੜਾਕੇ ਮੰਨੇ ਜਾਂਦੇ ਨੇ ਜਿਹੜੇ ਖੁਮੈਨੀ ਗਰੁੱਪ ਦੇ ਬੰਦੇ ਨੇ ਨਾ, ਜਿਹੜੇ ਖੁਮੈਨੀ ਦੇ, ਸੋ ਇਹ ਵੀ ਲੜਾਕੇ ਨੇ। ਤੇ ਦੂਜੀ ਗੱਲ ਇਹਦੇ ਵਿੱਚ ਇਹ ਆ ਜਾਂਦੀ ਹੈ ਵੀ ਜਦੋਂ ਪਹਿਲਾਂ ਤੁਹਾਨੂੰ ਯਾਦ ਹੋਣਾ B2 ਬੰਬਰਸ ਦੇ ਨਾਲ ਅਮਰੀਕਾ ਨੇ ਨਿਊਕਲੀਅਰ ਜਿਹੜੇ ਇਹਨਾਂ ਦੇ ਪਲਾਂਟ ਸੀਗੇ ਉਹਦੇ ਉੱਤੇ ਹਮਲਾ ਜਦੋਂ ਕੀਤਾ, ਤਾਂ ਉਹਦੇ ਰਿਟੈਲੀਏਟ ਦੇ ਵਿੱਚ ਇਹਨਾਂ ਨੇ ਇੱਕ ਬੇਸ ਦੇ ਉੱਤੇ ਹਮਲਾ ਕੀਤਾ, ਪਰ ਕੋਈ ਵੱਡਾ ਜਿਹੜਾ ਜਵਾਬ ਹੈਗਾ ਇਹਨਾਂ ਵੱਲੋਂ ਨਹੀਂ ਦਿੱਤਾ ਗਿਆ। ਅਮਰੀਕਾ ਵੀ ਚੁੱਪ ਕਰਕੇ ਬੈਠ ਗਿਆ। ਪਰ ਉਸ ਤੋਂ ਬਾਅਦ ਉਸ ਦੌਰਾਨ ਕੀ ਸੀ ਭਈ ਇਰਾਨ ਦੇ ਕੋਲ ਕੋਈ ਲੜਾਕੂ ਜਹਾਜ਼ ਨਹੀਂ ਸੀਗੇ। ਸੋ ਹੁਣ ਚੀਨ ਵੱਲੋਂ ਜਿਹੜਾ ਇਸ ਦੇ ਚੱਲਦਿਆਂ, ਬਿਟਵੀਨ ਇਹ ਚੱਲਦਿਆਂ ਚੀਨ ਵੱਲੋਂ ਨਾ ਇਹਨਾਂ ਨੂੰ ਜਿਹੜੇ ਆ 10 ਲੜਾਕੂ ਜਹਾਜ਼ ਤੇ ਮਿਜ਼ਾਈਲਾਂ ਜਿਹੜੀਆਂ ਉਹ ਦੇ ਦਿੱਤੀਆਂ ਗਈਆਂ। ਲੜਾਕੂ ਜਹਾਜ਼ ਚਲਾਉਣ ਵਾਸਤੇ ਇਹਨਾਂ ਨੂੰ ਪਾਇਲਟ ਵੀ ਭੇਜ ਦਿੱਤੇ ਗਏ ਨੇ। ਤੇ ਉਸ ਤੋਂ ਬਾਅਦ ਰੂਸ ਵੱਲੋਂ ਇਹਨਾਂ ਨੂੰ ਇਸ ਦੌਰਾਨ ਹੀ ਜਦੋਂ ਅਮਰੀਕਾ ਦੇ ਨਾਲ ਇਹਨਾਂ ਦੀ ਗਰਮੀ ਵਧੀ ਹੈ, ਉਸ ਤੋਂ ਬਾਅਦ ਜਿਹੜਾ 400 ਜਿਹੜਾ ਹੁੰਦਾ ਨਾ ਡਿਫੈਂਸ ਸਿਸਟਮ, ਉਹ ਵੀ ਇਹਨਾਂ ਨੂੰ ਦੇ ਦਿੱਤਾ ਗਿਆ। ਮਤਲਬ ਕਿ ਹੁਣ ਪਹਿਲਾਂ ਤਾਂ ਜਿਹੜੀਆਂ ਮਿਜ਼ਾਈਲਾਂ ਅਮਰੀਕਾ ਵੱਲੋਂ ਆਉਣੀਆਂ ਸੀ ਉਹਨਾਂ ਨੂੰ ਰੋਕਣ ਦੇ ਲਈ ਇਰਾਨ ਦੇ ਕੋਲ ਕੁਝ ਨਹੀਂ ਸੀਗਾ, ਪਰ ਹੁਣ ਰੂਸ ਤੇ ਚੀਨ ਵੱਲੋਂ ਲਗਾਤਾਰ ਜਿਹੜਾ ਇਰਾਨ ਆ ਉਹਨੂੰ ਬੈਕ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਜਿਹੜੀ ਸਿਖਲਾਈ ਦਿੱਤੀ ਜਾ ਰਹੀ ਹੈ। ਸੋ S-400 system ਚਲਾਉਣ ਵਾਸਤੇ ਵੀ ਕਹਿੰਦੇ ਆ ਵੀ ਜਿਹੜੀ ਰਸ਼ੀਆ ਨੇ ਆਪਣੇ ਟ੍ਰੇਨਡ ਮਿਲਟਰੀ ਅਫਸਰ ਭੇਜੇ ਨੇ, ਕਿਉਂਕਿ ਇਹਨੇ ਥੋੜੇ ਟਾਈਮ ਦੇ ਵਿੱਚ ਇਰਾਨ ਨਾ ਤਾਂ ਲੜਾਕੂ ਜਹਾਜ਼ਾਂ ਦੇ ਪਾਇਲਟ ਤਿਆਰ ਕਰ ਸਕਦਾ ਹੈ, ਨਾ S-400 ਚਲਾਉਣ ਵਾਲੇ ਜਿਹੜੇ ਆਪਣੇ ਫੌਜੀ ਆ ਉਹਨਾਂ ਨੂੰ ਤਿਆਰ ਕਰ ਸਕਦਾ। ਇਸ ਕਰਕੇ ਇਹਨਾਂ ਦੋਨਾਂ ਮੁਲਕਾਂ ਵੱਲੋਂ ਜਿਹੜੀ ਹੈ ਵੱਡੇ ਪੱਧਰ ਤੇ ਇਰਾਨ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜੇ ਹੁਣ ਇਹ ਤਾਂ ਗੱਲ ਸਿੱਧੀ ਹੋ ਗਈ ਵੀ ਜੇ ਚੀਨ ਤੇ ਰੂਸ ਵਰਗੀਆਂ ਵੱਡੀਆਂ ਤਾਕਤਾਂ ਇਰਾਨ ਨੂੰ ਬੈਕ ਕਰ ਰਹੀਆਂ, S-400 system ਜਾਂ ਲੜਾਕੂ ਜਹਾਜ਼ ਜਾਂ ਮਿਜ਼ਾਈਲਾਂ ਦੇ ਰਹੀਆਂ, ਇਹੋ ਜਿਹੀਆਂ ਮਿਜ਼ਾਈਲਾਂ ਕਹਿੰਦੇ ਦੇ ਦਿੱਤੀਆਂ ਗਈਆਂ ਇਰਾਨ ਨੂੰ ਜਿਹੜੀਆਂ ਇਰਾਨ ਤੋਂ ਸਿੱਧਾ ਅਮਰੀਕਾ ਤੱਕ ਪਹੁੰਚ ਕਰ ਸਕਦੀਆਂ। ਸੋ ਫਿਰ ਜਿੱਦਾਂ ਦਾ ਉਹਨਾਂ ਦਾ ਸੁਭਾਅ ਮੰਨਿਆ ਜਾਂਦਾ ਇਰਾਨੀ ਲੜਾਕਿਆਂ ਦਾ, ਤੇ ਇਹ ਗੱਲ ਹੁਣ ਇੱਥੇ ਆ ਜਾਂਦੀ ਹੈ ਵੀ ਜੇ ਅਮਰੀਕਾ ਕਿਤੇ ਮੰਨ ਲਓ ਇੱਥੇ ਹਮਲਾ ਕਰ ਦਿੰਦਾ ਇਰਾਨ ਦੇ ਉੱਤੇ ਅਬਰਾਹਿਮ ਲਿੰਕਨ ਰਾਹੀਂ ਜਾਂ ਹੋਰ ਆਪਣੇ ਜਿਹੜੇ ਮਿਲਟਰੀ ਬੇਸ ਨੇ ਲਾਗੇ ਛਾਗੇ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਰਾਹੀਂ, ਤਾਂ ਇਰਾਨ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਰਿਟੈਲੀਏਟ ਕਰੇਗਾ, ਤੇ ਜਿਹਦੇ ਨਾਲ ਫਿਰ ਆਪਾਂ ਮਤਲਬ ਕਿ ਇੱਕ ਵੱਡੇ ਖਮਿਆਜਾ ਭੁਗਤਣ ਦੇ ਲਈ ਇਹ ਵਰਲਡ ਜਿਹੜਾ ਹੈਗਾ ਉਹ ਤਿਆਰ ਰਵੇ, ਕਿਉਂਕਿ ਇਹ ਲੜਾਈ ਫਿਰ ਵੱਧ ਜਾਣੀ ਹੈ। ਸੋ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਹੜਾ ਸਾਰਾ ਸੁੱਖ ਸਾਂਦ ਨਾਲ ਨਿਬੜ ਜਾਵੇ, ਲੜਾਈ ਤੱਕ ਗੱਲ ਨਾ ਪਹੁੰਚੇ, ਤੇ ਅਮਰੀਕਾ ਵੀ ਜਿਹੜਾ ਹੈਗਾ ਉਹ ਤਰੀਕੇ ਦੇ ਨਾਲ ਕੰਮ ਲਵੇ ਤੇ ਇਰਾਨ ਵੀ ਜਿਹੜਾ ਹੈਗਾ ਰਿਟੈਲੀਏਟ ਕਰਨ ਲੱਗਿਆ ਧਿਆਨ ਦੇ ਨਾਲ ਜਾਂ ਬਹੁਤ ਸੰਜਮ ਦੇ ਨਾਲ ਕੰਮ ਲਵੇ, ਜਿਹਦੇ ਨਾਲ ਕਿ ਲੜਾਈ ਵੱਡੇ ਪੱਧਰ ਦੇ ਉੱਤੇ ਨਾ ਵੱਧ ਸਕੇ। ਸੋ ਇਹ ਹਾਲਾਤ ਫਿਲਹਾਲ ਬਣੇ ਹੋਏ ਨੇ। ਇਹਦੇ ਉੱਤੇ ਕੋਈ ਵੀ ਅਪਡੇਟ ਆਉਂਦੀ ਹੈ 26 ਤਰੀਕ ਤੋਂ ਬਾਅਦ, ਕੀ ਇਬਰਾਹਿਮ ਲਿੰਕਨ ਦੇ ਰਾਹੀਂ ਅਮਰੀਕਾ ਪਹਿਲਾ ਹਮਲਾ ਕਰਦਾ ਜਾਂ ਨਹੀਂ ਕਰਦਾ, ਕਿਉਂਕਿ ਅਮਰੀਕਾ ਨੇ ਗੱਲ ਸਪਸ਼ਟ ਕੀਤੀ ਹੋਈ ਹੈ ਕਿ ਤਖਤਾ ਪਲਟ ਹੋਏਗਾ ਤੇ help is on the way। ਇਹਦਾ ਮਤਲਬ ਬਣ ਜਾਂਦਾ ਸਿੱਧਾ ਵੀ ਮਦਦ ਆ ਰਹੀ ਹੈ। ਉਹ ਮਦਦ ਕਦੋਂ ਤੱਕ ਪਹੁੰਚਦੀ ਹੈ, ਕਿੱਦਾਂ ਪਹੁੰਚਦੀ, ਕਿਸ ਰੂਪ ਦੇ ਵਿੱਚ ਪਹੁੰਚਦੀ ਹੈ, ਇਹ ਵੀ ਹੁਣ ਵੇਖਣਾ ਹੋਵੇਗਾ ਕਿ ਸਿੱਧਾ ਹਮਲਾ ਕਰੇਗਾ ਅਮਰੀਕਾ ਜਾਂ ਫਿਰ ਅੰਦਰ ਖਾਤੇ ਕੁਝ ਘੁਸਪੈਠ ਕਰਕੇ ਆਪਣੇ ਸਪਾਈਜ਼ ਦੇ ਰਾਹੀਂ ਜਾਂ ਹੋਰ ਤਰੀਕਿਆਂ ਦੇ ਨਾਲ ਤਖਤਾ ਪਲਟ ਕੀਤਾ ਜਾਂਦਾ, ਜਾਂ ਇਹ ਸਾਰੀ ਗੱਲਬਾਤ ਹੈਗੀ ਹੈ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਸਥਿਤੀ ਗੰਭੀਰ ਬਣੀ ਹੋਈ ਹੈ। ਹਰ ਇੱਕ ਅਪਡੇਟ ਜਿਹੜੀ ਆਪਾਂ ਆਪਣੇ ਦਰਸ਼ਕਾਂ ਨੂੰ ਨਾਲ ਨਾਲ ਦਿੰਦੇ ਰਵਾਂਗੇ ਜੀ।
ਹਾਂ ਜੀ ਬਿਲਕੁਲ ਸਿੰਘ ਜੀ, ਜੇ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਹੁਣ ਪੂਰੀ ਦੁਨੀਆ ਨੂੰ ਕੰਟਰੋਲ ਕਰਨਾ ਚਾਹੁੰਦਾ ਅਮਰੀਕਾ, ਉਸ ਦੇ ਚੱਕਰ ਦੇ ਵਿੱਚ ਉਸਨੇ ਕਈ ਆਪਣੇ ਸਾਥੀ, ਆਪਣੇ ਦੋਸਤਾਂ ਨੂੰ ਵੀ ਆਪਣੇ ਤੋਂ ਅਲੱਗ ਕਰ ਲਿਆ, ਚਾਹੇ ਯੂਰਪ ਹੋਵੇ, ਕੈਨੇਡਾ ਹੋਵੇ, ਯੂਕੇ ਹੋਵੇ। ਤੇ ਹੁਣ ਜਦੋਂ ਇੱਥੇ ਉਹ ਆਵੇਗਾ ਤਾਂ ਉਸ ਦੇ ਨਾਲ ਕਹਿ ਲਓ ਕਿ ਈਰਾਨ ਦੇ ਨਾਲ ਕੁਝ ਦੋਸਤ ਵੀ ਖੜੇ ਨੇ, ਜੋ ਚੀਨ ਅਤੇ ਰਸ਼ੀਆ ਨੇ, ਜੋ ਕਿਸੇ ਵੀ ਪੱਖੋਂ ਅਮਰੀਕਾ ਤੋਂ ਘੱਟ ਤਾਂ ਹੈ ਨਹੀਂ ਕਿਸੇ ਵੀ ਪੱਖੋਂ ਦੀ। ਤੇ ਕਿਵੇਂ ਦੇਖਦੇ ਇਹਨਾਂ ਦੋਨਾਂ ਦੇਸ਼ਾਂ ਦਾ ਕੀ ਰੁਖ ਹੋਵੇਗਾ, ਉਸ ਤੋਂ ਬਾਅਦ ਕੀ ਸਥਿਤੀ ਅੱਗੇ ਬਣਦੀ ਹੈ, ਇਸ ਨੂੰ ਲੈ ਕੇ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ ਅਤੇ ਸਹੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।